ਮੇਲਾ ਕਿੱਥੇ ਹੋ ਰਿਹਾ ਤੇ ਕਿੰਨਵਾਂ ਮੇਲਾ ਹੈ ਤੇ ਕੀ ਦੱਸ ਦਿਓ ਜੀ।
ਇਹ ਮੇਲਾ ਜਿਹੜਾ ਬਰਸੀ ਸ਼੍ਰੀ ਚਮਨ ਲਾਲ ਜੀ, ਪਿੰਡ ਸ਼ੰਮੀਪੁਰ, ਜਿਹੜੇ ਇੱਥੇ ਡੇਰੇ ਦੇ ਸੇਵਾਦਾਰ ਸੀਗੇ, ਉਹਨਾਂ ਦੀ 10 ਸਾਲ ਪਹਿਲਾਂ ਅਚਾਨਕ ਗੁਜ਼ਰ ਜਾਣ ਕਾਰਨ ਉਹਨਾਂ ਦੀ ਅੱਜ 10ਵੀਂ ਬਰਸੀ ਹੈ। ਸ਼੍ਰੀ ਚਮਨ ਲਾਲ ਜੀ, ਜਿਹੜੇ ਕਿ ਡੇਰੇ ਦੀ ਸੇਵਾ ਕਰਦੇ ਸੀ, ਤੇ ਅੱਜ ਉਹਨਾਂ ਦੀ 10ਵੀਂ ਬਰਸੀ ਹੈ। ਬਰਸੀ ਉਰਸ ਮਨਾਇਆ ਜਾ ਰਿਹਾ।
ਸ਼੍ਰੀ ਬਾਬਾ ਫਿਰਨਾ ਜੀ ਪੰਜ ਪੀਰ, ਰੋਜਾ ਪੰਜ ਪੀਰ, ਪਿੰਡ ਸ਼ੰਮੀਪੁਰ ਵਿਖੇ ਅੱਜ 10ਵਾਂ ਉਰਸ ਜਿਹੜਾ 10ਵਾਂ ਮਨਾਇਆ ਜਾ ਰਿਹਾ, 10ਵਾਂ।
ਬਾਬਾ ਜੀ, ਕਿੰਨੇ ਕਿੰਨੇ ਦਿਨ ਦਾ ਮੇਲਾ ਹੈ? ਕੌਣ ਕੌਣ ਕਵਾਲ ਜਿਹੜੇ ਨੇ ਆ ਰਹੇ?
ਇਹਦੇ ਵਿੱਚ ਮੇਲਾ ਸ਼ਾਮ ਤੱਕ ਚੱਲੂਗਾ ਜੀ।
ਕੱਲ੍ਹ ਕਿਹੜੇ ਕਿਹੜੇ ਕਵਾਲ ਆ ਚੁੱਕੇ ਨੇ ਤੇ ਅੱਜ ਕਿਹੜੇ ਕਿਹੜੇ ਆ ਰਹੇ ਨੇ?
ਕੱਲ੍ਹ ਕਨਵਰ ਗਰੇਵਾਲ ਤੇ ਹੋਰ ਵੀ ਬਹੁਤ ਜਿਹੜੇ ਸੀਨੀਅਰ ਕਲਾਕਾਰ ਸੀਗੇ, ਉਹ ਆਏ ਸੀਗੇ। ਕੱਲ੍ਹ ਸਟੇਜ ਬਾਹਰ ਲੱਗੀ ਸੀ, ਅੱਜ ਅੰਦਰ ਲੱਗੀ ਆ।
ਠੀਕ ਹੈ।
ਤੇ ਸਾਡੇ ਵਿੱਕੀ ਭਾਜੀ, ਇਹ ਕੈਨੇਡਾ ਵਾਲੇ ਆ, ਇਹ ਵੀ ਪਹੁੰਚ ਚੁੱਕੇ ਨੇ। ਬਈ ਕੱਲ੍ਹ ਮੇਲਾ ਬਹੁਤ ਭਰਿਆ ਸੀ, ਅੱਜ ਵੀ ਬਹੁਤ ਹੈ, ਅੱਜ ਵੀ ਕਲਾਕਾਰ ਆ ਗਏ ਆ ਤੇ ਮੇਲਾ ਜਿਹੜਾ ਹਾਂਜੀ।
ਨਾਮਵਰ ਕਲਾਕਾਰ ਆ ਰਹੇ? ਨਾਮਵਰ ਕਲਾਕਾਰ?
ਹਾਂਜੀ, ਨਾਮਵਰ।
ਠੀਕ ਹੈ।
ਵਿਜੇ ਹੰਸ ਹੈ ਜੀ।
ਠੀਕ ਹੈ।
ਹਾਂਜੀ, ਸਾਹਿਲ ਮਿਊਜ਼ੀਕਲ ਗਰੁੱਪ ਸ਼ੰਮੀਪੁਰ, ਮੈਂ ਸ਼ੰਮੀਪੁਰ ਦਾ ਹੀ ਹਾਂ ਤੇ ਸ਼ੰਮੀਪੁਰ ਵਾਲੇ ਵੀ ਇੱਥੇ ਆ ਗਏ ਆ। ਹੋਰ ਵੀ ਮੈਡਮ ਰੰਧਾਵਾ ਜੀ ਹੈ, ਮੈਡਮ ਅਨੂ ਜੀ ਹੈ ਤੇ ਹੋਰ ਵੀ ਸੀਨੀਅਰ ਕਲਾਕਾਰ ਜਿਹੜੇ ਇੱਥੇ ਪਹੁੰਚ ਚੁੱਕੇ ਆ।
ਕੀ ਕਹਿਣਾ ਚਾਹੁੰਦੇ ਹੋ?
ਇੱਥੇ ਨਾਮਵਰ ਕਲਾਕਾਰ ਆ ਰਹੇ, ਅੱਜ ਵੀ ਨਾਮ, ਕੱਲ੍ਹ ਵੀ ਆਏ ਸੀ, ਅੱਜ ਵੀ ਆ ਰਹੇ ਆ। ਤੇ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਦੇ ਨਾਲ, ਆਪਣੇ ਪੂਰੇ ਪਰਿਵਾਰ ਦੇ ਨਾਲ ਇਸ ਬਰਸੀ ਉਰਸ ਵਿੱਚ ਸ਼ਿਰਕਤ ਕਰਨ ਤੇ ਮਹਾਰਾਜ ਦੇ, ਬਾਬਾ ਫਿਰਨਾ ਜੀ ਦੇ ਦਰਬਾਰ ਤੋਂ ਆਪਣੀਆਂ ਝੋਲੀਆਂ ਭਰ ਕੇ ਜ਼ਰੂਰ ਜਾਣ।
ਤੇ ਅਗਲਾ ਜਿਹੜਾ ਪ੍ਰੋਗਰਾਮ ਹੈ, ਬਿਲਕੁਲ ਰੈਡੀ ਹੈ ਜੀ। ਬਹੁਤ ਧੰਨਵਾਦ ਕਰਦੇ ਹਾਂ ਜੀ ਬਿੱਟੂ ਜੱਟਾਂ ਵਾਲਾ। ਤਸਵੀਰਾਂ ਜਿਹੜੀਆਂ ਆਪਣੇ
ਕੱਢ ਕੇ ਹੁਣ ਬਾਜਿਆਂ ਨੇ।
ਆਪਣੇ ਆਪਣੇ ਬੇਬੇ ਬਾਪੂ ਲਈ ਤਾੜੀ ਮਾਰੋ, ਜਿਹੜੇ ਜਿਹੜੇ ਪਿਆਰ ਕਰਦੇ ਆ। ਰੀਠਿਆਂ ਦਾ ਪਤਾ ਨਾ, ਰੀਠੇ ਕਹਿੰਦੇ ਰੀਠੇ ਕਦੇ ਮਿੱਠੇ ਨਹੀਂ ਹੁੰਦੇ ਉੱਤੇ।
ਓ ਪੁੱਛੀਂ ਨਾ ਧਰਮਾਂ ਬਾਰੇ, ਪੁੱਛੀਂ ਨਾ ਧਰਮਾਂ ਬਾਰੇ, ਓ ਸਭ ਨਾਲ ਹੱਸਦਾ ਖਿਲਦਾ ਰਹਿ। ਮੇਰੀ ਜ਼ਾਤ ਗੋਤ ਨਾ ਪੁੱਛੀਂ, ਬੰਦਾ ਬਣ ਕੇ ਹੀ ਮਿਲਦਾ ਰਹਿ। ਓਏ ਪਿੰਡ ਵਾਲਿਆ, ਬਣ ਕੇ ਹੀ ਮਿਲਦਾ ਰਹਿ। ਰਿਸ਼ਤੇਦਾਰੀ ਨਾ ਯਾਰੀ ਰਹਿੰਦੀ, ਇਹ ਜ਼ਿੰਦਗੀ ਮੌਤ ਨਾਲ ਪਈ ਖਹਿੰਦੀ। ਰਿਸ਼ਤੇਦਾਰੀ ਨਾ ਯਾਰੀ ਰਹਿੰਦੀ, ਆਖਰ ਦੁਨੀਆ ਛੱਡਣੀ ਪੈਂਦੀ, ਇਹ ਦੁਨੀਆ ਛੱਡਣੀ ਪੈਂਦੀ। ਤੇ ਕਦੇ ਐਡੀ ਕੁ ਜ਼ਿੰਦਗੀ ਹੈ ਭਰਾ ਇਹ। ਨਾਲ ਲੀੜਿਆਂ ਵਾਲੇ ਮਾਰਨ ਟਾਇਰਾਂ ਤੇ ਜਲੰਧਰ ਵਾਲੇ, ਇਹਨਾਂ ਨੇ ਮੂਹਰੋਂ ਬਿੱਲੀ ਰਸਤਾ ਕੱਟ ਗਈ ਜੁੱਤੀਆਂ। ਤਾਂ ਹੀ ਕਹਿੰਦੇ ਆ ਜੀ।
ਨੀ ਤੂੰ ਜਪ ਲੈ ਸਾਈਂ ਦਾ ਨਾਮ, ਜਪ ਲੈ ਨੀ। ਬੂਟੀ ਪੀ ਲੈ, ਬੂਟੀ ਪੀ ਲੈ, ਬੂਟੀ ਪੀ ਲੈ। ਸਿੱਧਾ ਚੱਕਰ ਰੱਖੋ। ਵਿੱਚ ਜਿਹੜੇ ਬਣ ਕੇ ਉੱਪਰ ਦੀ ਜਾ ਸਿੱਧਾ। ਓ ਨੀ ਤੂੰ ਜਪ ਲੈ ਸਾਈਂ, ਓ ਨੀ ਤੂੰ ਜਪ ਲੈ ਸਾਈਂ ਦਾ, ਓ ਨੀ ਤੂੰ ਜਪ ਲੈ ਸਾਈਂ ਦਾ, ਓ ਨੀ ਤੂੰ ਜਪ ਲੈ ਸਾਈਂ ਦਾ ਨਾਮ ਤੇ ਬੂਟੀ।